ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਕਿਸਾਨ ਅੰਦੋਲਨ ਅੱਜ ਸੱਤਵੇਂ ਦੌਰ ਦੇ ਵਿੱਚ ਦਾਖਲ ਹੋ ਚੁੱਕਾ। ਤੁਹਾਨੂੰ ਦੱਸ ਦਈਏ ਕਿ ਅ, ਬੇਸ਼ੱਕ ਕੱਲ ਚੌਥੇ ਦੌਰ ਦੀ ਕੇਂਦਰੀ ਮੰਤਰੀਆਂ ਨਾਲ ਭਾਵੇਂ ਕਿਸਾਨ ਆਗੂਆਂ ਦੀ ਮੀਟਿੰਗ ਹੋਈ ਹੈ, ਅ, ਕਿਸੇ ਕਿਸੇ ਗੱਲ ਤੇ ਸਹਿਮਤੀ ਬਣੀ ਹੈ, ਲੇਕਿਨ ਜਿਹੜੀ ਕਿਸਾਨਾਂ ਦੀਆਂ ਮੇਨ ਮੰਗਾਂ ਉਹ ਉਂਝ ਦੀਆਂ ਤਿਉਂ ਹੀ ਖੜੀਆਂ ਹੈਗੀਆਂ। ਇੱਕੀ ਫਰਵਰੀ ਦਾ ਜਿਹੜਾ ਕਿਸਾਨ ਆਗੂਆਂ ਨੇ ਕਿਸਾਨ ਭਰਾਵਾਂ ਨੂੰ ਇੱਕ ਸਮਾਂ ਨਿਸ਼ਚਿਤ ਕੀਤਾ, ਅਗਰ ਇੱਕੀ ਫਰਵਰੀ ਤੱਕ ਕੇਂਦਰ ਦੇ ਮੰਤਰੀ ਉਹਨਾਂ ਦੀਆਂ ਬਾਕੀ ਮੰਗਾਂ ਦੀ ਸਹਿਮਤੀ ਜਤਾਉਂਦੀ ਹੈ ਤਾਂ ਕਿਸਾਨ ਦਿੱਲੀ ਵੱਲ ਕੂਚ ਨਹੀਂ ਕਰਨਗੇ, ਵਾਪਸ ਪੰਜਾਬ ਪਰਤ ਜਾਣਗੇ। ਅਗਰ ਉਹਨਾਂ ਦੀ ਮੰਗਾਂ ਤੋਂ ਗੋਲਿਆ ਨਾ ਗਿਆ ਤਾਂ ਪੰਜਾਬ ਦੇ ਕਿਸਾਨ ਦਿੱਲੀ ਵੱਲ ਕੂਚ ਕਰ ਦੇਣਗੇ। ਸੋ ਕਿਸਾਨ ਅੰਦੋਲਨ ਦਾ ਪਹਿਲਾਂ ਹੋਇਆ ਸੀ, ਇੱਥੇ ਇੱਕ ਨੌਜਵਾਨ ਮੌਜੂਦ ਹੈ, ਅਹ ਤੁਹਾਨੂੰ ਜਜ਼ਬਾ ਦਿਖਾਉਂਦੇ ਨੌਜਵਾਨ ਹੈ, ਕਿਉਂਕਿ ਪੰਜਾਬ ਦੇ ਕਿਸਾਨ ਹਮੇਸ਼ਾ ਹੀ ਕੁਰਬਾਨੀ ਦੇਣ ਲਈ ਹਮੇਸ਼ਾ ਅੱਗੇ ਹੁੰਦੇ। ਤੇ ਕਿਸਾਨ ਅੰਦੋਲਨ ਦੋ ਹੈ ਤਾਂ ਮੌਜੂਦ ਹੈ ਉਹ ਨੌਜਵਾਨ ਜਿਹਨੇ ਕਿਸਾਨ ਅੰਦੋਲਨ ਪਹਿਲਾਂ ਵੀ ਹਿੱਸਾ ਦਿੱਤਾ ਸੀ। ਅ, ਜਦੋਂ Shambhu Border ਤੇ ਅ, ਹਰਿਆਣਾ ਸਰਕਾਰ, ਹਰਿਆਣਾ ਪੁਲਿਸ ਯਾਨੀ ਕਿ ਸੀ I S F ਜਿਹੜੀ ਪੁਲ- ਫੋਰਸ ਵੱਲੋਂ ਜਿਹੜੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ, ਤਾਂ ਇਹ ਨੌਜਵਾਨ ਸਾਹਮਣੇ ਮੌਜੂਦ, ਗੱਲਬਾਤ ਕਰਦੇ। ਕੀ ਨਾਮ ਹੈ ਜੀ?
ਹਰਮਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਸਰਾਲਾ ਕਲਾਂ ਜੀ।
ਅ, ਕਿੰਨੇ ਦਿਨ ਇੱਥੇ ਆਏ ਨੂੰ ਹੋ ਗਏ?
ਇੱਥੇ ਆਏ ਨੂੰ ਅਸੀਂ ਤੇਰਾਂ ਤਰੀਕ ਦੇ ਇੱਥੇ ਆਏ ਹੋਏ ਆ ਜੀ।
ਕਿਸ ਤਰ੍ਹਾਂ ਦੇਖਦੇ ਹੋ, ਅ, ਅੱਜ ਸੱਤਵਾਂ ਦਿਨ ਹੋ ਗਿਆ, ਕੀ ਆਸ ਹੈ ਕਿ ਸਰਕਾਰ ਬਾਕੀ ਮੰਗਾਂ ਮੰਗ ਲੂਗੀ ਕਿ ਨਹੀਂ ਮੰਗੂਗੀ, ਪਹਿਲੇ ਵਰਗੇ ਹਾਲਾਤ ਉਹੀ ਨਜ਼ਰ ਆ ਰਹੇ ਜੇ?
ਹਾਂਜੀ। ਹਾਲਾਤ ਪਹਿਲਾਂ ਵਰਗੇ ਆ ਰਹੇ ਨੇ ਜੀ, ਪਰ ਸਾਨੂੰ ਪੂਰਾ ਆਪਣੇ ਤੇ ਯਕੀਨ ਹੈ। ਅਸੀਂ ਪਹਿਲਾਂ ਵੀ ਨਹੀਂ ਦਬੇ ਜੀ, ਨਾ ਅੱਜ ਤੱਕ ਅਸੀਂ ਦਬਦੇ ਆਏ ਹਾਂ, ਨਾ ਅਸੀਂ ਦਬੀਏ, ਜਿੱਤ ਕੇ ਜਾਵਾਂਗੇ ਜੀ। ਜੇ ਇੱਕ ਵਾਰੀ ਅਸੀਂ ਆ ਗਏ ਤਾਂ ਫਿਰ ਐਂ ਖਾਲੀ ਹੱਥ ਅਸੀਂ ਵੀ ਨਹੀਂ ਮੁੜਦੇ ਜੀ। ਹੁਣ ਤੁਸੀਂ ਸ਼ਰੇਆਮ ਦੇਖ ਲਓ ਜੀ ਸਰਕਾਰ ਦੀ ਗੁੰਡਾਗਰਦੀ, ਹੁਣ ਇੱਥੇ ਫੋਰਸ ਲਾਈ ਹੈਗੀ ਆ ਆਪਣਾ ਮੋਦੀ ਸਰਕਾਰ ਹੋ ਗਈ ਆ, ਖੱਟੜ ਹੋ ਗਿਆ, ਤੇ ਆਪਣਾ ਹੁਣ ਇੱਥੇ ਫੋਰਸ ਲਾਈ ਆਰ ਐਸ ਐਸ ਵਾਲੇ ਹੈਗੇ ਤਾਂ ਉਹ ਵੀ ਆਪਣੀ ਬੰਦੇ ਨੇ, ਲੜਾਤਾ ਪੰਜਾਬ ਭਾਰਤ ਆਪਸ ਦੇ ਵਿੱਚ।
ਕਿਹੜੀ ਸਰਕਾਰ ਦੀ?
ਹੁਣ ਸਰਕਾਰਾਂ ਦਾ ਕੀ ਗਿਆ, ਕਿਹੜੇ ਸਰਕਾਰ ਦਾ ਕਿਹੜੇ ਲੀਡਰ ਦਾ ਇੱਥੇ ਮੁੰਡਾ ਬੈਠਿਆ, ਆਪਸ 'ਚ ਲੜ ਲੜ ਮਰੀ ਜਾਂਦੇ ਆ। ਉਦੋਂ ਦਾ ਢਾਈ ਸੌ ਬੰਦਾ ਸਾਡਾ ਫੱਟੜ ਹੋ ਗਿਆ, ਦਸ ਪੰਦਰਾਂ ਬੰਦਿਆਂ ਦੀਆਂ ਸ਼ਹੀਦੀਆਂ ਪੈ ਗਈਆਂ, ਕਦੀ ਆਂਸੂ ਗੈਸ ਦੇ ਗੋਲੇ ਸਾਡੇ ਤੇ ਬਲਾਸਟ ਵਾਲੇ ਬੰਬ ਸੁੱਟੇ ਜਾ ਰਹੇ ਨੇ, ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਕੀ ਗੱਲ ਬਈ, ਚੱਕ ਦੋ ਕਿਸਾਨਾਂ ਨੂੰ, ਸਰਕਾਰ ਵੱਲੋਂ ਆਰਡਰ ਹੈ ਇਹਨਾਂ ਨੂੰ ਹੈ। ਤੇ ਦੂਜੀ ਗੱਲ, ਜਦੋਂ ਹਾਈ ਕੋਰਟ ਨੇ ਕਹਿਤਾ ਵੀ ਸਰਕਾਰ ਆਪਣਾ ਕਿਸਾਨ ਆਪਣਾ ਪ੍ਰੋਟੈਸਟ ਕਰ ਰਿਹਾ, ਸ਼ਾਂਤਮਈ ਕਰ ਰਿਹਾ, ਕਰਨ ਦਿਓ। ਦਿੱਲੀ ਸਾਡੀ ਰਾਜਧਾਨੀ ਹੈ ਜੀ, ਇਹ ਸਾਨੂੰ ਆਪਣੀ ਰਾਜਧਾਨੀ 'ਚੋਂ ਜਾਣ ਲਈ ਰੋਕ ਦੇਣਗੇ? ਕਿਹੜਾ ਇੱਥੇ ਲੋਕਤੰਤਰ ਹੈ ਜੀ? ਹੁਣ ਇੱਥੇ ਖੱਟੜ ਆਪਣੀ ਸ਼ਰੇਆਮ ਗੁੰਡਾਗਰਦੀ ਦਿਖਾ ਰਿਹਾ ਜੀ। ਹੁਣ ਆਪਣਾ ਗੋਲੀਆਂ ਅਸੀਂ ਸ਼ਹੀਦੀ ਪਾ ਰਹੇ ਹਾਂ। ਪਹਿਲਾਂ ਦੋ ਹਜ਼ਾਰ ਵੀਹ 'ਚ ਵੀ ਐਵੇਂ ਹੋਇਆ, ਠੀਕ ਹੈ ਜੀ। ਪਰ ਜੇ ਹੁਣ ਇਹ ਕਹਿਣ, ਫਿਰ ਦੋ ਹਜ਼ਾਰ ਚੌਦਾਂ 'ਚ ਮੋਦੀ ਆਇਆ, ਉਹਨੇ ਕਿਹਾ ਵੀ ਕਿਸਾਨਾਂ ਨੂੰ ਪੰਜਾਹ ਫਿਫਟੀ ਫਿਫਟੀ ਦੇਵਾਂਗੇ, ਐਮ ਐਸ ਪੀ ਦੇਵਾਂਗੇ ਬਾਕੀ ਫਸਲਾਂ ਦੇ। ਹੁਣ ਨਾ ਤਾਂ ਕਿਸੇ ਸਾਨੂੰ ਕਣਕ ਜੀਰੀ ਤੋਂ ਬਿਨਾਂ ਕਿਸੇ ਫਸਲ ਤੇ ਐਮ ਐਸ ਪੀ ਨਹੀਂ ਹੈਗੀ ਜੀ। ਸਾਨੂੰ ਕਣਕ ਜੀਰੀ ਵਾਲੀ ਐਮ ਐਸ ਪੀ ਦੀ ਵੀ ਉਮੀਦ ਨਹੀਂ ਹੈਗੀ ਵੀ ਅੱਗੇ ਰਹੂਗੀ ਜੀ, ਜਿਹੜੇ ਲੱਛਣਾਂ ਦੇ ਸਰਕਾਰ ਆ ਗਈ ਜੀ। ਦੂਜੀ ਗੱਲ ਜੀ, ਹੁਣ ਜਿਵੇਂ ਇਹ ਲਾ ਲਓ ਜੀ ਤੁਸੀਂ ਕਿੰਨੂ ਨੇ, ਕਿੰਨੂ ਹੁਣ ਜਿਹੜੇ ਸਾਡੇ ਵਰਗੇ ਛੋਟੇ ਜ਼ਿਮੀਂਦਾਰ ਨੇ, ਦੋ ਚਾਰ ਰੁਪਈਏ ਦੇ ਉੱਤੇ ਕੋਈ ਕਿੰਨੂ ਨਹੀਂ ਚੁੱਕਦਾ। ਇਹ ਬਾਦਲ ਵਰਗਿਆਂ ਦੇ ਕਿੰਨੂ, ਇਹ ਆਪਣਾ ਛੋਟੇ ਕਿਸਾਨਾਂ ਦੀ ਐਮ ਐਸ ਪੀ ਤੋਂ ਵੱਧ ਰੇਟ 'ਚ ਆਪਣਾ ਕਿੰਨੂ ਵੇਚ ਰਹੇ ਨੇ। ਸਾਨੂੰ ਕਿਸੇ ਉਸ 'ਤੇ ਉਹ ਨਹੀਂ ਜੀ।
ਹੁਣ ਕਣਕ ਹੈ ਜੀ, ਬੰਬੇ ਦੇ ਵਿੱਚ ਕਣਕ ਦਾ ਰੇਟ ਪੈਂਹਠ ਸੌ ਰੁਪਏ ਹੈ। ਅੰਬਾਨੀਆਂ ਅਡਾਨੀਆਂ ਦਾ ਆਟਾ ਦਿੱਲੀ 'ਚ ਪੈਂਹਠ ਰੁਪਏ ਵਿੱਚ ਵਿਕ ਰਿਹਾ ਹੈ। ਸਾਡੀ ਕਣਕ ਦੋ ਹਜ਼ਾਰ ਬਾਈ ਤੋਂ ਵੱਧ, ਇਹ ਦੋ ਹਜ਼ਾਰ ਬਾਈ ਸੌ ਤੋਂ ਵੱਧ ਚੁੱਕਦੇ ਨਹੀਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ।
ਹੁਣ ਸਾਨੂੰ ਦੇਣ ਜੀ ਇਹ ਫਿਫਟੀ ਫਿਫਟੀ ਦੇਣ ਜੀ ਇਹਨਾਂ ਦੇ ਐਮ ਐਸ ਪੀ। ਹੁਣ ਇਹਨਾਂ ਨੇ ਇੱਦਾਂ ਚੱਦਰ ਢਾਇਆ ਜੀ ਸਾਡੇ ਤੇ। ਹੁਣ ਫਿਰ ਜਦੋਂ ਸਾਡੇ ਨੌਜਵਾਨ ਬਾਰਡਰਾਂ 'ਤੇ ਖੜ੍ਹਦੇ ਨੇ, ਕੁਰਬਾਨੀਆਂ ਦਿੰਦੇ ਨੇ, ਦੇਸ਼ ਵਾਸਤੇ ਸ਼ਹੀਦ ਹੁੰਦੇ ਨੇ, ਉਦੋਂ ਜੈ ਜਵਾਨ। ਜਦੋਂ ਅਸੀਂ ਆਪਣੇ ਹੱਕ ਮੰਗੀਏ ਉਦੋਂ ਕਿਉਂ ਨਹੀਂ ਬਈ ਜੈ ਕਿਸਾਨ? ਫਿਰ ਕਹਿ ਦਿੰਦੇ ਨੇ ਇਹ ਅੱਤਵਾਦੀ ਨੇ, ਇਹ ਖਾਲਿਸਤਾਨੀ ਨੇ, ਇਹ ਪਾਕਿਸਤਾਨੀ ਨੇ। ਇਹ ਹੈ ਜੀ, ਹੈ ਆਪਾਂ ਕਿਸਾਨ ਆ ਜੀ, ਕਿਉਂ ਨਹੀਂ ਸਮਝਦੀ ਸਰਕਾਰ?
ਪਰ ਹੈ ਕਿਸਾਨ ਆਪਾਂ, ਹੈ ਆਪਾਂ ਕਿਸਾਨ ਹੈ, ਕਿਉਂ ਨਹੀਂ ਸਮਝੀ ਸਰਕਾਰ?
ਫਿਰ ਜੇ ਹੁਣ ਇਹ ਸਰਕਾਰ ਦੇ ਮਨ 'ਚ ਭੁਲੇਖਾ ਹੋਵੇ ਅਸੀਂ ਦੱਬ ਲਾਂਗੇ ਜਾਂ ਦਬ ਜਾਂਗੇ, ਨਾ ਅਸੀਂ ਅੱਗੇ ਕਦੀ ਦਬੇ ਆ ਜੀ, ਨਾ ਦਬਣਾ ਜੀ, ਨਾ ਦਬੀਏ। ਰਹੀ ਗੱਲ ਜੀ, ਜਿਵੇਂ ਇਹ ਕਹਿ ਰਹੇ ਸੀਗੇ ਵੀ ਆਪਣਾ ਆਹ ਇੱਕ ਮਿੰਟ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੱਲ ਚੌਥੇ ਦੌਰ ਦੀ ਮੀਟਿੰਗ ਹੋਈ ਹੈ, ਲਗਾਤਾਰ ਤਿੰਨ ਮੀਟਿੰਗਾਂ ਪਹਿਲਾਂ ਹੋ ਚੁੱਕੀਆਂ। ਇਸ ਵਾਰ ਪੰਜਾਬ ਦੀ ਸਰਕਾਰ ਖੁਦ ਭਗਵੰਤ ਮਾਨ ਉੱਥੇ ਬੈਠਾ ਮੌਜੂਦ ਰਿਹਾ ਕਿਸਾਨਾਂ ਦੇ ਹੱਕ ਦੇ ਵਿੱਚ। ਗੱਲ ਵੀ ਗਈ ਵੀ ਮੈਂ ਕਿਸਾਨਾਂ ਦਾ ਵਕੀਲ ਬਣ ਕੇ ਖੜਾ। ਲੱਗ ਰਿਹਾ ਕਿਤੇ ਨਾ ਕਿਤੇ ਹੁਣ ਪੰਜਾਬ ਸਰਕਾਰ ਵੀ ਮੋਢੇ ਨਾਲ ਮੋਢਾ ਖੜੀ ਕਿਸਾਨਾਂ ਨਾਲ ਹੋ ਰਹੀ ਹੈ।
ਖੜੇ ਤਾਂ ਹੈਗੇ ਨੇ ਜੀ, ਹੱਲ ਦਾ ਕਢਵਾਣ ਜੀ ਸਾਡਾ ਕੋਈ, ਜਦੋਂ ਤੱਕ ਸਾਡਾ ਕੋਈ ਹੱਲ ਨਹੀਂ ਨਿਕਲ ਰਿਹਾ ਜੀ। ਹੁਣ ਇੱਥੇ ਜਿੰਨੇ ਬੰਦੇ ਆਏ ਨੇਗੇ, ਆਪਣਾ ਕਿਸੇ ਦਾ ਕਣਕ ਨੂੰ ਪਾਣੀ ਲਾਉਣ ਵਾਲਾ ਹੈ, ਕਿਸੇ ਦੀ ਸਪਰੇਅ ਕਰਨ ਵਾਲੀ ਹੈ, ਕੋਈ ਕਿਸੇ ਦੇ ਆਪਣੇ ਰਿਸ਼ਤੇਦਾਰੀ 'ਚ ਭੋਗ ਤੇ ਨਹੀਂ ਜਾ ਸਕਦਾ, ਕੋਈ ਕਿਸੇ ਦੀ ਮਰਗ ਤੇ ਨਹੀਂ ਜਾ ਸਕਦਾ। ਸਾਡਾ ਇੱਥੇ ਬਣਾ ਕੇ ਰੱਖਿਆ ਜੀ ਇਹਨਾਂ ਨੇ ਕਿਸਾਨਾਂ ਨੇ, ਇਹ ਸਮਝਦੇ ਹੀ ਨਹੀਂ ਜੀ ਕੁਛ। ਫਿਰ ਜੇ ਇਹ ਸਮਝਣ ਫਿਰ ਵੋਟਾਂ ਮੰਗਣ ਤਾਂ ਸਾਡੇ ਕੋਲ ਹੀ ਆਉਣਗੇ, ਫਿਰ ਆਉਣ ਇਹ ਕਿਹੜੇ ਮੂੰਹ ਨਾਲ ਆਉਣਗੇ?
ਇੱਕੀ ਇੱਕੀ ਫਰਵਰੀ ਦਾ ਕਿਸਾਨ ਆਗੂਆਂ ਨੇ ਇੱਕ ਟਾਈਮ ਨਿਸ਼ਚਿਤ ਕਰ ਲਿਆ। ਹੁਣ ਅਗਲੇ ਅਗਰ ਇੱਕੀ ਫਰਵਰੀ ਨੂੰ ਕੇਂਦਰ ਸਰਕਾਰ ਦੇ ਮੰਤਰੀ ਕਿਸਾਨਾਂ ਦੀਆਂ ਬਾਕੀ ਮੰਗਾਂ ਮੰਨ ਲੈਂਦੀ, ਕੀ ਲੱਗਦਾ ਤੁਹਾਨੂੰ ਆਸ ਉਮੀਦ ਹੈਗੀ ਕਿ ਨਹੀਂ ਹੈਗੀ?
ਸਾਨੂੰ ਸਰਕਾਰ ਦੇ ਲੱਗਦੇ ਨਹੀਂ ਜੀ ਲੱਛਣ ਵੀ ਸਰਕਾਰ ਮੰਨੂਗੀ, ਪਰ ਅਸੀਂ ਮਨਾ ਕੇ ਜਾਵਾਂਗੇ ਜੀ। ਜਿਹੜੇ ਇਹ ਇਹਨਾਂ ਨੇ ਕੰਧਾਂ ਕੁੰਧਾਂ ਗੋਲੀਆਂ ਗੋਲੀਆਂ, ਅਸੀਂ ਨਾ ਤੁਹਾਨੂੰ ਦੱਸਿਆ ਜੀ, ਨਾ ਅਸੀਂ ਡਰੀਏ, ਨਾ ਅਸੀਂ ਡਰਦੇ ਹੁੰਦੇ ਆ। ਫਿਰ ਇਹਨਾਂ ਨੂੰ ਅਸੀਂ ਦੱਸ ਦਾਂਗੇ ਵੀ ਗਰਮ ਖਿਆਲੀ ਕੌਣ ਹੁੰਦੇ ਨੇਗੇ। ਇਹ ਤਾਂ ਅਸੀਂ ਅੱਧੇ ਘੰਟੇ 'ਚ ਪੱਧਰ ਕਰ ਦਾਂਗੇ, ਕੀ ਚੀਜ਼ ਹੈ ਇਹ।
ਕਿਸਾਨ ਉਹਨਾਂ ਦੀ ਪਹਿਲਾਂ ਵੀ ਹਿੱਸਾ ਲਿੱਤਾ ਸੀ, ਪਹਿਲਾਂ ਕਿੱਥੇ ਤੱਕ ਗਏ ਸੀ ਤੁਸੀਂ? ਲਾ ਪਹਿਲਾਂ
ਅਸੀਂ ਦੋ ਹਜ਼ਾਰ ਵੀਹ 'ਚ ਜਦੋਂ ਇੱਥੋਂ ਤੁਰਿਆ ਜੀ ਕਾਫਲਾ, ਅਸੀਂ ਸਾਰਿਆਂ ਤੋਂ ਮੂਹਰੇ ਸੀ ਜੀ, ਲਾਲ ਕਿਲ੍ਹੇ ਤੱਕ ਅਸੀਂ ਜਾਏ ਜੀ, ਉੱਥੇ ਬੈਠੇ ਜੀ ਅਸੀਂ ਡੇਢ ਸਾਲ। ਉਦੋਂ ਬਣਾ ਕੇ ਜੀ ਸਾਨੂੰ ਕਹਿੰਦੇ ਪੰਤਾਲੀ ਦਿਨਾਂ 'ਚ ਕਰ ਦਾਂਗੇ, ਲਿਖਤੀ ਰੂਪ 'ਚ ਦੇ ਦਾਂਗੇ। ਅਸੀਂ ਆ ਗਏ ਜੀ, ਚਲੋ ਬਾਅਦ 'ਚੋਂ ਪੁੱਛਿਆ ਨਹੀਂ। ਹੁਣ ਇਹਨਾਂ ਨੂੰ ਕੀ ਹੈ ਵੀ ਕਿਸਾਨ ਜਾ ਨਹੀਂ ਸਕਦਾ। ਹੁਣ ਰਾਹਾਂ ਦੇ ਵਿੱਚ ਏਡੇ ਏਡੇ ਬੈਰੀਕੇਡ ਲਾ ਤੇ, ਗੋਲੀਆਂ ਫੜਾਤੀਆਂ। ਕੀ ਗੱਲ ਅਸੀਂ ਗੋਲੀਆਂ ਤੋਂ ਡਰ ਜਾਂਗੇ? ਇਹ ਸਮਝਦੇ ਨੇ ਵੇ ਵੀ ਇੱਕ ਦੋ ਤੇ ਅਸੀਂ ਗੋਲੀਆਂ ਚਲਾਤੀਆਂ ਵੀ ਨੌਜਵਾਨ ਪੰਜਾਬ ਦਾ ਡਰ ਜੂਗਾ, ਘਰਾਂ 'ਚ ਬਹਿ ਜੂਗਾ, ਕਿਸਾਨ ਬਹਿ ਜਾਣਗੇ, ਪਰ ਡਰਦੇ ਨਹੀਂ ਜੀ। ਜਨੂਨ ਦੁੱਗਣਾ ਹੋ ਰਿਹਾ ਨੌਜਵਾਨੀ 'ਚ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬਿਲਕੁਲ ਜਨੂਨ ਜੋ ਜਵਾਨਾਂ ਜਿਹੜੇ ਪੰਜਾਬ ਦੇ ਨੌਜਵਾਨਾਂ ਜਨੂਨ, ਤੁਹਾਨੂੰ ਦੱਸ ਦਈਏ ਕਿ ਇਸ ਵਾਰ ਜ਼ਬਰ ਦਾ ਜਿਹੜਾ ਇਮਤਿਹਾਨ ਸਬਰ ਨਾਲ ਕਿਸਾਨ ਦੇ ਰਹੇ, ਬਿਲਕੁਲ ਇਹ ਨੌਜਵਾਨ ਉਸ ਗੱਲ ਦਾ ਪ੍ਰਤੱਖ ਪ੍ਰਮਾਣ ਵੀ ਹੈਗੇ ਆ।
ਕਿਸ ਤਰ੍ਹਾਂ ਦੇਖਦੇ ਹੋ, ਕੱਲ ਚੌਥੇ ਦੌਰ ਦੀ ਮੀਟਿੰਗ ਹੋਈ ਹੈ, ਲੱਗ ਰਿਹਾ ਵੀ ਅਸਾਰ ਹੁਣ ਕੁਝ ਪੋਜ਼ਿਟਿਵ ਹੋ ਸਕਦੇ ਆ ਇੱਕੀ ਫਰਵਰੀ ਤੱਕ?
ਮੀਟਿੰਗ ਮੀਟਿੰਗ ਤੋਂ ਪਹਿਲਾਂ ਤਾਂ ਸੀਗਾ ਸੀ ਵੀ ਪੋਜ਼ੀਟਿਵ ਆਊਗਾ ਰਿਜ਼ਲਟ, ਪਰ ਜਿੱਦਾਂ ਹੁਣ ਇਹਨਾਂ ਨੇ ਪਹਿਲਾਂ ਮੀਟਿੰਗ ਕੀਤੀ ਹੋਈ ਸੀ ਕਿਸਾਨਾਂ ਨੇ ਵੀ ਰਿਜ਼ਲਟ ਕੁਛ ਨਿਕਲਣਾ ਨਹੀਂ ਗਾ, ਇਸ ਲਈ ਇਹਨਾਂ ਨੇ ਪਹਿਲਾਂ ਕਹਿਤਾ ਵੀ ਅੱਜ ਔਰ ਕੱਲ੍ਹ ਦੇ ਵਿੱਚ ਜੇ ਨਤੀਜਾ ਆ ਗਿਆ ਆ ਗਿਆ, ਨਹੀਂ ਤਾਂ ਫਿਰ ਇੱਕੀ ਤਰੀਕ ਨੂੰ ਕੂਚ ਕਰਾਂਗੇ।
ਅ,
ਇਹ ਉਰੀ ਗੋਲੀ ਵੱਜੀ ਸੀ।
ਤੁਹਾਡੀ ਗੋਲੀ ਵੱਜੀ ਸੀ? ਕਦੋਂ ਵੱਜੀ ਸੀ?
ਹਾਂਜੀ, ਹਾਂ, ਪਹਿਲੇ ਦਿਨ ਤੇਰਾਂ ਤਰੀਕ ਨੂੰ।
ਪਹਿਲੇ ਦਿਨ ਕਿੱਥੇ ਵੱਜੀ ਸੀ?
ਹਾਂਜੀ, ਇਹ Shambhu Border ਤੇ ਉਰੀ।
Shambhu Border ਤੇ? ਅੱਛਾ ਅੱਛਾ।
ਹਾਂਜੀ ਹਾਂ,
ਅ, ਮੱਕੇ ਦੀ ਫਸਲ ਦੀ ਮੱਕੀ ਦੀ ਫਸਲ ਦੇ ਉੱਪਰ, ਨਰਮੇ ਦੀ ਫਸਲ ਦੇ ਉੱਪਰ ਤੇ ਦਾਲ ਦੀ ਦਾਲਾਂ ਦੀ ਫਸਲ ਦੇ ਉੱਪਰ ਅ, ਕੇਂਦਰ ਸਰਕਾਰ ਨੇ ਹਰੀ ਹਰੀ ਝੰਡੀ ਦਿੱਤੀ ਹੈ ਐਮਐਸਪੀ ਦੇ ਉੱਪਰ। ਲੱਗ ਰਿਹਾ ਬਾਕੀ ਵੀ ਜਿਸ ਤਰ੍ਹਾਂ ਇਸ ਟਾਈਮ ਸਬਰ ਦਾ ਫਲ ਬਿਲਕੁਲ ਅ, ਕਿਸਾਨ ਲੈ ਕੇ ਬੈਠੇ ਹੋਏ ਆ ਬਾਰਡਰਾਂ ਦੇ ਉੱਪਰ, ਚਾਹੇ ਖਨੌਰੀ ਬਾਰਡਰ ਹੋਵੇ, ਚਾਹੇ ਉਹ ਅ, Shambhu Border ਹੋਵੇ, ਲੱਗ ਰਿਹਾ ਵੀ ਅ, ਕੇਂਦਰ ਸਰਕਾਰ ਹੁਣ ਢਿੱਲਾ ਪੈ ਸਕਦੀ ਆ ਇੱਕੀ ਫਰਵਰੀ ਤੱਕ।
ਉਮੀਦ ਤਾਂ ਹੈ ਜੀ, ਕਿਸਾਨਾਂ ਮੂਹਰੇ ਤਾਂ ਝੁਕਣਾ ਪੈਣਾ ਹੀ ਹੈ ਜੀ। ਬਾਕੀ ਪਹਿਲਾਂ ਵੀ ਉਹਨਾਂ ਨੇ ਅਨਾਉਂਸ ਕੀਤਾ ਸੀਗਾ ਕਿ ਐਮਐਸਪੀ ਦੇਵਾਂਗੇ, ਪਰ ਲਿਖਤੀ ਰੂਪ 'ਚ ਨਹੀਂ ਦਿੱਤਾ।
ਪਰ ਇਸ ਵਾਰ ਪੱਕਾ ਕਰ
ਇਸ ਵਾਰ ਸਰ ਜਦ ਤੱਕ ਲਿਖਤ ਨਹੀਂ ਕਰਦੇ, ਜਦ ਤੱਕ ਅਸੀਂ ਨੇ ਉੱਤੋਂ ਜਾਣਾ ਨਹੀਂ ਜੀ।
ਵਾਪਸ ਮੈਂ ਨੌਜਵਾਨ ਤੋਂ ਵਾਪਸ ਆਉਣਾ, ਅ, ਅਗਰ ਇੱਕੀ ਫਰਵਰੀ ਨੂੰ ਕੇਂਦਰ ਸਰਕਾਰ ਨੇ ਬਾਕੀ ਮੰਗਾਂ ਨਹੀਂ ਮੰਨੀਆਂ ਤਾਂ ਜੋਸ਼ ਤੁਹਾਡਾ ਦੋ ਹਜ਼ਾਰ ਵੀਹ ਦਾ ਦੁਬਾਰਾ ਦੇਖਣ ਨੂੰ ਮਿਲ ਸਕੂ?
ਮਿਲੂਗਾ ਜੀ, ਉਦੋਂ ਜ਼ਿਆਦਾ ਮਿਲੂਗਾ ਜੀ, ਕਈ ਗੁਣਾ ਜ਼ਿਆਦਾ, ਬਥੇਰੇ ਦਿੱਲੀ ਤੱਕ ਜਾਊਗਾ ਜੀ। ਇਹ ਸ- ਜਿਹੜੀ ਇਹਨਾਂ ਦੀ ਧੌਣ ਚ ਕਿੱਲਾ ਨਾ ਅਮਿਤ ਸ਼ਾਹ ਵਰਗਿਆਂ ਦੀ, ਮੋਦੀ ਵਰਗਿਆਂ ਦੀ ਧੌਣ ਤੇ ਗੋਡਾ ਰੱਖ ਕੇ ਹੱਕ ਲਵਾਂਗੇ। ਅਮਿਤ ਸ਼ਾਹ ਹੈ, ਕਿਸੇ ਟਾਈਮ 'ਚ ਇੰਡੀਆ 'ਚ ਬੈਨ ਸੀਗਾ ਇਹ ਬੰਦਾ, ਗੋਲੀ ਦਾ ਆਰਡਰ ਸੀਗਾ, ਅੱਜ ਇਹੀ ਬੰਦਾ ਰਾਜ ਕਰ ਰਿਹਾ ਹੈ ਯਾਰ। ਰਾਜ ਕਿੰਨੇ ਕਰਾਇਆ? ਸਾਡੇ ਲੋਕਾਂ ਨੇ ਕਰਾਇਆ, ਅਸੀਂ ਕਰਾਇਆ। ਪਰ ਇਹ ਫਿਰ ਹੁਣ ਕਰਕੇ ਦਿਖਾਣ, ਕੋਈ ਨਹੀਂ, ਵੋਟਾਂ ਫੇਰ ਆਉਣਗੀਆਂ। ਇਹ ਤਾਂ ਹੈ ਨਹੀਂ ਵੀ ਇੱਕ ਵਾਰੀ ਪੈ ਗਈਆਂ ਵੀ ਬਾਅਦ ਚੋਂ ਕੰਮ ਗਿਆ ਆ। ਆਉਣਗੇ ਤਾਂ ਸਾਡੇ ਲਵੇ ਹੀ, ਫਿਰ ਫਿਰ ਲੈ ਲੈਣ ਡਰੋਨ ਰਾਹੀਂ ਵੋਟਾਂ, ਜਿਹੜੇ ਰਾਹੀਂ ਗੋਲੇ ਸੁੱਟਦੇ ਨੇਗੇ।
ਅ, ਜੋਸ਼ ਹੈ ਪੰਜਾਬ ਦੇ ਉਹਨਾਂ ਨੌਜਵਾਨ ਕਿਸਾਨਾਂ ਜਿਹੜਾ ਹਜੇ ਵੀ Kisan Andolan ਦੋ ਦੇ ਵਿੱਚ ਬਿਲਕੁਲ ਸ਼ੰਭੂ ਮੋਰਚੇ ਦੇ ਉੱਪਰ ਡਟੇ ਹੋਏ ਆ ਔਰ ਸਿੱਧੀ ਸਿੱਧੀ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਅਗਰ ਇੱਕੀ ਅਗਰ ਇੱਕੀ ਫਰਵਰੀ ਤੱਕ ਕੇਂਦਰ ਦੀ ਸਰਕਾਰ ਨੇ ਬਾਕੀ ਮੰਗਾਂ ਨਾ ਮੰਨੀਆਂ ਤਾਂ ਕਿਸਾਨ ਦੇ ਜਿਹੜੇ ਇਹ ਨੌਜਵਾਨ ਬਈ ਹੈਗੇ ਆ, ਬਜ਼ੁਰਗ ਬੰਦੇ ਇੱਥੇ ਮੌਜੂਦ ਹੈਗੇ ਆ, ਉਹ ਦਿੱਲੀ ਵੱਲ ਕੂਚ ਕਰਨ 'ਚ ਬਿਲਕੁਲ ਗੁਰੇਜ਼ ਨਹੀਂ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Shambhu Border.